ਕੰਮਕਾਰ ਵੀਰ ਜੀ, ਜਿਹੜੀ ਕੋਈ ਦਿਹਾੜੀ ਮਿਲ ਜੇ ਕਰ ਲਈਦੀ ਹੈ, ਬਾਕੀ ਦਿਹਾੜੀ ਰੈਗੂਲਰ ਨਹੀਂ ਮਿਲਦੀ ਹੈਗੀ। ਇਹਨਾਂ ਦੇ ਡੈਡੀ ਠੀਕ ਵੀ ਨਹੀਂ ਰਹਿੰਦੇ। ਘਰ ਦੇ ਹਾਲਾਤ ਐਜ਼ ਏ ਕੰਡੀਸ਼ਨ ਬਹੁਤ ਡਾਊਨ ਹੈ। ਬੇਟੇ ਦੀ ਐਜੂਕੇਸ਼ਨ ਸਾਨੂੰ ਖਾਲਸਾ ਏਡ ਵੱਲੋਂ ਹੈਲਪ ਮਿਲ ਰਹੀ ਹੈ ਤੇ ਜਿਹਦੇ ਨਾਲ ਅਸੀਂ ਬੇਟੇ ਨੂੰ ਪੜ੍ਹਾ ਪਾ ਰਹੇ ਹਾਂ। ਘਰ ਦੀ ਆਰਥਿਕ ਸਥਿਤੀ ਤੁਹਾਨੂੰ ਪਤਾ ਹੀ ਹੈ ਕਿ ਵੀ ਰਾਸ਼ਨ ਪਾਣੀ ਵੀ ਹੈ, ਹਰ ਇੱਕ ਚੀਜ਼, ਮਹਿੰਗਾਈ ਬਹੁਤ ਜ਼ਿਆਦਾ ਹੈ, ਇੰਨਾ ਨਹੀਂ ਅਸੀਂ ਕਰ ਪਾ ਰਹੇ ਗੁਜ਼ਾਰਾ, ਤੇ ਜਿਹਦੇ ਨਾਲ ਸਾਡੇ ਖਾਲਸਾ ਏਡ ਦੇ ਨਾਲ ਬਹੁਤ ਹੈਲਪ ਹੋ ਰਹੀ ਹੈ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਆ ਕਿ ਤੁਸੀਂ ਮਾੜੇ ਹਾਲਾਤਾਂ ਦੇ ਵਿੱਚ ਸਾਰਿਆਂ ਦੀ ਬਾਂਹ ਫੜਦੇ ਹੋ, ਘਰਾਂ ਦੀਆਂ ਛੱਤਾਂ ਦਿੰਦੇ ਹੋ, ਬੱਚਿਆਂ ਨੂੰ ਐਜੂਕੇਸ਼ਨ ਦਿੰਦੇ ਹੋ, ਭੁੱਖੇ ਦੇ ਪੇਟ 'ਚ ਅੰਨ ਪਾਉਂਦੇ ਹੋ ਤੇ ਜਿਹੜੇ ਬਿਲਕੁਲ ਹੈਲਪਲੈਸ ਨੇ ਉਹਨਾਂ ਦੀ ਤੁਸੀਂ ਦਵਾਈਆਂ ਦੇ ਦੇ ਕੇ ਉਹਨਾਂ ਦਾ ਤੁਸੀਂ ਇਲਾਜ ਕਰਵਾਉਂਦੇ ਹੋ। ਅਸੀਂ ਬਹੁਤ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਸਾਡੀ ਬਹੁਤ ਹੈਲਪ ਕਰ ਰਹੇ ਹੋ ਤਾਂ ਕਿ ਮੇਰਾ ਬੱਚਾ ਪੜ੍ਹ ਰਿਹਾ। ਵਾਹਿਗੁਰੂ ਜੀ ਦਾ ਸ਼ੁਕਰਾਨਾ ਹੈ ਕਿ ਸਾਨੂੰ ਖਾਲਸਾ ਏਡ ਦੇ ਨਾਲ ਜੋੜਿਆ।